ਸਤਿ ਸ਼੍ਰੀ ਅਕਾਲ ਜੀ। Punjab Jobs Alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ ਪੰਜਾਬ ਸੇਵਾਦਾਰ ਗਰੁੱਪ-D ਸਟਾਫ ਦੀ ਪੱਕੀ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਡਿਸਕਸ ਕਰਾਂਗੇ ਜੀ, ਕੌਣ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦਾ ਹੈ ਜੀ, ਇਸ ਦੀ ਵਿਦਿਅਕ ਯੋਗਤਾ ਕੀ ਹੋਵੇਗੀ ਜੀ, ਕਿੰਨੀ ਉਮਰ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਆ ਜੀ, ਇਸ ਦੀ ਤਨਖਾਹ ਕੀ ਹੋਵੇਗੀ ਅਤੇ ਇਸ ਦਾ ਸਿਲੈਕਸ਼ਨ ਪ੍ਰੋਸੈਸ ਕੀ ਹੋਵੇਗਾ ਜੀ। ਸਾਰੀ ਜਾਣਕਾਰੀ ਤੁਹਾਨੂੰ ਇਸ ਦੇ ਵੀਡੀਓ ਵਿੱਚ ਮਿਲ ਜਾਵੇਗੀ ਜੀ। ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਜੀ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ Sarkaribharti ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਜੇ ਹੁਣ ਆਪਾਂ ਇਸ ਭਰਤੀ ਬਾਰੇ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਵੱਲੋਂ ਸੇਵਾਦਾਰ ਗਰੁੱਪ-D ਸਟਾਫ ਦੀਆਂ ਪੰਜ ਅਸਾਮੀਆਂ ਦੀ ਭਰਤੀ ਆਈ ਹੈ ਜੀ। ਇਸ ਦੇ ਵਿੱਚ ਜਨਰਲ ਕੈਟਾਗਰੀ ਲਈ ਤਿੰਨ ਪੋਸਟਾਂ, ਸਾਬਕਾ ਫੌਜੀ ਲਈ ਇੱਕ ਪੋਸਟ ਅਤੇ ਐਸਸੀ ਕੈਟਾਗਰੀ ਲਈ ਵੀ ਇੱਕ ਪੋਸਟ ਹੋਵੇਗੀ ਜੀ। ਇਸ ਦੇ ਵਿੱਚ ਤਿੰਨ ਪੋਸਟਾਂ ਫੀਮੇਲ ਕੈਂਡੀਡੇਟ ਲਈ ਰਾਖਵੀਆਂ ਹੋਣਗੀਆਂ ਜੀ। ਇਸ ਭਰਤੀ ਦੇ ਫਾਰਮ ਨੂੰ ਪੰਜਾਬ ਦੇ ਮੁੰਡੇ, ਕੁੜੀਆਂ, ਸਾਬਕਾ ਫੌਜੀ ਸਾਰੇ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਤੇ ਇਹ ਪੱਕੀ Sarkaribharti ਹੋਵੇਗੀ ਜੀ। ਇਸ ਦੀ ਤਨਖਾਹ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਰੁਪਈਆ ਪਰ ਮੰਥ ਤੱਕ ਹੋਵੇਗੀ ਜੀ। ਇਸ ਭਰਤੀ ਦੇ ਫਾਰਮ ਨੂੰ ਭਰਨ ਲਈ ਪੰਜਾਬ ਦਾ ਵਸਨੀਕ ਹੋਣਾ ਲਾਜ਼ਮੀ ਹੈ ਜੀ। ਇਸ ਭਰਤੀ ਦੇ ਫਾਰਮ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਕੈਂਡੀਡੇਟ ਭਰ ਸਕਦੇ ਹਨ ਜੀ। ਆਪਾਂ ਇਸ ਦੀ ਜ਼ਰੂਰੀ ਯੋਗਤਾ ਬਾਰੇ ਗੱਲ ਕਰੀਏ ਜੀ ਤਾਂ ਕੈਂਡੀਡੇਟ ਘੱਟ ਤੋਂ ਘੱਟ ਅੱਠਵੀਂ ਕਲਾਸ ਤੱਕ ਪਾਸ ਹੋਣਾ ਲਾਜ਼ਮੀ ਹੈ ਜੀ। ਅਤੇ ਇਸ ਦੇ ਵਿੱਚ ਇਹਨਾਂ ਨੇ ਸਪੈਸ਼ਲ ਨੋਟ ਲਿਖਿਆ ਹੈ ਜੀ, ਜਿਹੜੇ ਕੈਂਡੀਡੇਟ ਜ਼ਰੂਰੀ ਯੋਗਤਾ ਤੋਂ ਵੱਧ ਯੋਗਤਾ ਜਾਂ ਤਜਰਬਾ ਰੱਖਦੇ ਹੋਣਗੇ ਜੀ, ਉਹ ਇਸ ਭਰਤੀ ਲਈ ਐਲੀਜੀਬਲ ਨਹੀਂ ਹੋਣਗੇ ਜੀ। ਅਤੇ ਜੇ ਆਪਾਂ ਇਸ ਦੀ ਉਮਰ ਹੱਦ ਬਾਰੇ ਗੱਲ ਕਰੀਏ ਜੀ ਤਾਂ ਇਸ ਨੂੰ ਸੋਲਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹਨ ਜੀ। ਅਤੇ ਐਸਸੀ ਕੈਟਾਗਰੀ ਨੂੰ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ, ਯਾਨੀ ਕਿ ਐਸਸੀ ਕੈਟਾਗਰੀ ਵਾਲੇ ਕੈਂਡੀਡੇਟ ਸੋਲਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹਨ ਜੀ। ਅਤੇ ਫਿਜ਼ੀਕਲ ਹੈਂਡੀਕੈਪਟ ਲਈ ਦਸ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ ਜੀ। ਫਿਜ਼ੀਕਲ ਹੈਂਡੀਕੈਪਟ ਪਰਸਨ ਪੰਤਾਲੀ ਸਾਲ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਤੇ ਜੇ ਹੁਣ ਆਪਾਂ ਇਸ ਦੇ ਸਿਲੈਕਸ਼ਨ ਪ੍ਰੋਸੈਸ ਬਾਰੇ ਗੱਲ ਕਰੀਏ ਜੀ, ਇੱਕ ਲਿਖਤੀ ਪੇਪਰ ਹੋਵੇਗਾ ਜੀ, ਜਿਸ ਦੇ ਵਿੱਚ ਪ੍ਰਸ਼ਨ ਐਮਸੀਕਿਊ ਟਾਈਪ ਹੋਣਗੇ ਜੀ।
ਇਹ ਪੇਪਰ ਤਿੰਨ ਪਾਰਟ ਵਿੱਚ ਹੋਵੇਗਾ ਜੀ। ਪਾਰਟ ਏ ਵਿੱਚ ਪੰਜਾਬੀ ਭਾਸ਼ਾ ਦਾ ਇੱਕ ਲਿਖਤੀ ਟੈਸਟ ਹੋਵੇਗਾ ਜੀ, ਜਿਸ ਦੇ ਵਿੱਚ ਪੱਚੀ ਪ੍ਰਸ਼ਨ ਹੋਣਗੇ ਜੀ। ਹਰ ਇੱਕ ਪ੍ਰਸ਼ਨ ਚਾਰ ਅੰਕ ਦਾ ਹੋਵੇਗਾ ਜੀ ਅਤੇ ਜਿਸ ਦੇ ਸੌ ਅੰਕ ਹੋਣਗੇ ਜੀ। ਅਤੇ ਪਾਰਟ ਬੀ ਵਿੱਚ ਵੀ ਇੱਕ ਲਿਖਤੀ ਟੈਸਟ ਹੋਵੇਗਾ ਜੀ। ਇਸ ਵਿੱਚ ਜਨਰਲ ਨੌਲੇਜ ਦੇ ਪੱਚੀ ਪ੍ਰਸ਼ਨ ਹੋਣਗੇ ਜੀ। ਹਰ ਪ੍ਰਸ਼ਨ ਚਾਰ ਅੰਕ ਦਾ ਹੋਵੇਗਾ ਜੀ। ਇਸ ਦੇ ਵੀ ਮੈਕਸੀਮਮ ਸੌ ਅੰਕ ਹੋਣਗੇ ਜੀ। ਅਤੇ ਪਾਰਟ ਸੀ ਵਿੱਚ ਇੱਕ ਸਕਿੱਲ ਟੈਸਟ ਹੋਵੇਗਾ ਜੀ। ਇਹ ਪੱਚੀ ਅੰਕਾਂ ਦਾ ਹੋਵੇਗਾ ਜੀ, ਯਾਨੀ ਕਿ ਇਹ ਪੇਪਰ ਕੁੱਲ ਮਿਲਾ ਕੇ ਇੱਕ ਸੌ ਪੱਚੀ ਅੰਕਾਂ ਦਾ ਹੋਵੇਗਾ ਜੀ। ਪਾਰਟ ਏ ਨੂੰ ਕੁਆਲੀਫਾਈ ਕਰਨ ਲਈ ਉਮੀਦਵਾਰ ਨੂੰ ਘੱਟ ਤੋਂ ਘੱਟ ਪੰਜਾਹ ਪਰਸੈਂਟ ਅੰਕ ਲੈਣੇ ਲਾਜ਼ਮੀ ਹੋਣਗੇ ਜੀ। ਤੇ ਜੇ ਆਪਾਂ ਗੱਲ ਕਰੀਏ ਪਾਰਟ ਏ ਵਿੱਚ ਜੋ ਪੰਜਾਬੀ ਭਾਸ਼ਾ ਦਾ ਪੇਪਰ ਹੋਵੇਗਾ ਜੀ, ਇਸ ਦਾ ਐਗਜ਼ਾਮ ਸਟੈਂਡਰਡ ਅੱਠਵੀਂ ਕਲਾਸ ਤੱਕ ਦਾ ਹੋਵੇਗਾ ਜੀ। ਅਤੇ ਪਾਰਟ ਬੀ ਵਿੱਚ ਜਨਰਲ ਨੌਲੇਜ ਦੇ ਪ੍ਰਸ਼ਨ ਹੋਣਗੇ ਜੀ, ਜਿਸ ਨੂੰ ਪਾਸ ਕਰਨ ਲਈ ਜਨਰਲ ਕੈਟਾਗਰੀ ਲਈ ਪੰਤਾਲੀ ਪਰਸੈਂਟ ਅੰਕ ਲੈਣੇ ਲਾਜ਼ਮੀ ਹੋਣਗੇ ਜੀ ਅਤੇ ਐਸਸੀ ਕੈਟਾਗਰੀ ਲਈ ਚਾਲੀ ਪਰਸੈਂਟ ਅੰਕ ਲੈਣੇ ਹੋਣੇ ਬੀ ਪਾਰਟ ਵਿੱਚੋਂ ਲਾਜ਼ਮੀ ਹੋਣਗੇ ਜੀ। ਤੇ ਜੇ ਆਪਾਂ ਗੱਲ ਕਰੀਏ ਇਸ ਦੀ ਪ੍ਰੀਖਿਆ ਦਾ ਤਰੀਕਾ ਕੀ ਹੋਵੇਗਾ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਜੀ, ਇਹ ਪੇਪਰ O M R sheet, ਯਾਨੀ ਕਿ ਇਹ ਪੇਪਰ ਆਫਲਾਈਨ ਹੋਵੇਗਾ ਜੀ। ਅਤੇ ਜੋ ਇਸ ਦੇ ਪ੍ਰੀਖਿਆ ਦੇ ਸੈਂਟਰ ਹੋਣਗੇ ਜੀ, ਉਹਨਾਂ ਦੀ ਜਾਣਕਾਰੀ ਤੁਹਾਨੂੰ ਪੰਜਾਬ ਲੋਕ ਸੇਵਾ ਕਮਿਸ਼ਨ ਦੀ ਵੈਬਸਾਈਟ ਯਾਨੀ ਕਿ W W W dot P P S C dot gov dot in ਤੇ ਬਾਅਦ ਵਿੱਚ ਅਪਲੋਡ ਕਰ ਦਿੱਤੀ ਜਾਵੇਗੀ ਜੀ, ਜਿੱਥੇ ਜਾ ਕੇ ਕੈਂਡੀਡੇਟ ਇਸ ਦੇ ਪੇਪਰ ਦੇ ਸੈਂਟਰ ਬਾਰੇ ਚੈੱਕ ਕਰ ਸਕਦੇ ਹਨ ਜੀ। ਜੇ ਹੁਣ ਆਪਾਂ ਇਸ ਦੇ ਐਪਲੀਕੇਸ਼ਨ ਫੀਸ ਬਾਰੇ ਗੱਲ ਕਰੀਏ ਜੀ, ਜਨਰਲ ਕੈਟਾਗਰੀ ਦੇ ਉਮੀਦਵਾਰਾਂ ਲਈ ਇਸ ਦੀ ਫੀਸ ਸੌ ਰੁਪਏ ਹੋਵੇਗੀ ਜੀ ਅਤੇ ਐਸਸੀ ਕੈਟਾਗਰੀ ਲਈ ਪੰਜਾਹ ਰੁਪਏ ਇਸ ਦੀ ਗਵਰਨਮੈਂਟ ਫੀਸ ਹੋਵੇਗੀ ਜੀ। ਇਸ ਭਰਤੀ ਦੇ ਫਾਰਮ ਨੂੰ ਆਫਲਾਈਨ ਭਰਿਆ ਜਾਣਾ ਹੈ ਜੀ ਤੇ ਕੈਂਡੀਡੇਟ ਇਸ ਦੇ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਦੇ ਨਾਲ ਫਿਲ ਕਰੇਗਾ ਜੀ। ਅਤੇ ਜੋ ਇਸ ਦੀ ਫੀਸ ਹੋਵੇਗੀ ਜੀ, ਤਾਂ ਕੈਂਡੀਡੇਟ ਬੈਂਕ ਡਰਾਫਟ ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਦੇ ਨਾਮ ਤੇ ਬਣਵਾਏਗਾ ਜੀ। ਅਤੇ ਕੈਂਡੀਡੇਟ ਬੈਂਕ ਡਰਾਫਟ ਦੇ ਬੈਕ ਸਾਈਡ ਤੇ ਆਪਦਾ ਨਾਮ, ਅਸਾਮੀ ਦਾ ਨਾਮ ਅਤੇ ਮੋਬਾਈਲ ਨੰਬਰ ਲਾਜ਼ਮੀ ਲਿਖੇਗਾ ਜੀ। ਜੇ ਹੁਣ ਆਪਾਂ ਗੱਲ ਕਰੀਏ ਇਸ ਦੇ ਐਪਲੀਕੇਸ਼ਨ ਪਰਫਾਰਮੇ ਨੂੰ ਭਰਨਾ ਕਿਵੇਂ ਹੈ ਜੀ, ਤਾਂ ਕੈਂਡੀਡੇਟ ਇਸ ਦਾ ਇਸ ਦੇ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਦੇ ਉੱਪਰ ਆਪਦੀ ਪਾਸਪੋਰਟ ਸਾਈਜ਼ ਫੋਟੋ ਪੇਸਟ ਕਰੇਗਾ ਜੀ ਅਤੇ ਇੱਕ ਨੰਬਰ ਕਾਲਮ ਵਿੱਚ ਕੈਂਡੀਡੇਟ ਅਸਾਮੀ ਦਾ ਨਾਮ ਯਾਨੀ ਕਿ ਸੇਵਾਦਾਰ ਲਿਖੇਗਾ। ਦੋ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦਾ ਨਾਮ ਲਿਖੇਗਾ ਜੀ। ਤਿੰਨ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੇ ਪਿਤਾ ਦਾ ਨਾਮ ਲਿਖੇਗਾ ਜੀ। ਚਾਰ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੇ ਮਾਤਾ ਦਾ ਨਾਮ ਲਿਖੇਗਾ ਜੀ ਅਤੇ ਪੰਜ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੀ ਡੇਟ ਆਫ ਬਰਥ ਲਿਖੇਗਾ ਜੀ ਅਤੇ ਉਸ ਤੋਂ ਬਾਅਦ ਆਪਦੀ ਡੇਟ ਆਫ ਬਰਥ ਇੱਕ ਇੱਕ ਦੋ ਹਜ਼ਾਰ ਚੌਵੀ ਅਨੁਸਾਰ ਜਿੰਨੀ ਵੀ ਬਣਦੀ ਹੋਵੇਗੀ ਜੀ, ਤੁਸੀਂ ਇਸ ਵਿੱਚ ਲਿਖੋਗੇ ਜੀ। ਛੇ ਨੰਬਰ ਕਾਲਮ ਵਿੱਚ ਕੈਂਡੀਡੇਟ ਮੇਲ ਜਾਂ ਫੀਮੇਲ ਲਿਖੇਗਾ ਜੀ। ਸੱਤ ਨੰਬਰ ਕਾਲਮ ਵਿੱਚ ਕੈਂ ਜੇਕਰ ਤੁਸੀਂ ਮੈਰਿਡ ਹੋ ਤਾਂ ਤੁਸੀਂ ਹਾਂ ਤੇ ਟਿਕ ਕਰੋਗੇ, ਜੇਕਰ ਤੁਸੀਂ ਅਨਮੈਰਿਡ ਹੋ ਤਾਂ ਤੁਸੀਂ ਨਾ ਤੇ ਟਿਕ ਕਰੋਗੇ ਜੀ। ਅੱਠ ਨੰਬਰ ਕਾਲਮ ਵਿੱਚ ਕੈਂਡੀਡੇਟ ਨੈਸ਼ਨੈਲਿਟੀ ਇੰਡੀਅਨ ਲਿਖੇਗਾ ਜੀ। ਨੌਂ ਨੰਬਰ ਤੇ ਦਸ ਨੰਬਰ ਕਾਲਮ ਵਿੱਚ ਤੁਸੀਂ ਆਪ ਦਾ ਐਡਰੈਸ ਲਿਖੋਗੇ ਜੀ ਤੇ ਗਿਆਰਾਂ ਨੰਬਰ ਕਾਲਮ ਵਿੱਚ ਤੁਸੀਂ ਆਪ ਦਾ ਮੋਬਾਈਲ ਨੰਬਰ ਭਰੋਗੇ ਜੀ। ਇਹਨਾਂ ਨੇ ਸਪੈਸ਼ਲ ਨੋਟ ਦਿੱਤਾ ਹੈ ਜੀ ਕਿ ਬਿਨਾਂ ਮੋਬਾਈਲ ਨੰਬਰ ਤੋਂ ਇਸ ਅਰਜੀ ਫਾਰਮ ਨੂੰ ਮਨਜ਼ੂਰ ਨਹੀਂ ਕੀਤਾ ਜਾਵੇਗਾ ਜੀ। ਕੈਂਡੀਡੇਟ ਨੂੰ ਆਪਦਾ ਮੋਬਾਈਲ ਨੰਬਰ ਲਿਖਣਾ ਲਾਜ਼ਮੀ ਹੋਵੇਗਾ ਜੀ ਅਤੇ ਬਾਰਾਂ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੀ ਈਮੇਲ ਆਈਡੀ ਲਿਖੇਗਾ ਜੀ ਅਤੇ ਤੇਰਾਂ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੀ ਵਿੱਦਿਅਕ ਯੋਗਤਾ ਕਿ ਅੱਠਵੀਂ ਕਲਾਸ ਤੱਕ ਪੰਜਾਬੀ ਸਬਜੈਕਟ ਪਾਸ ਹੋਣਾ ਲਾਜ਼ਮੀ ਹੈ ਜੀ, ਤੁਸੀਂ ਇਸ ਵਿੱਚ ਹਾਂ ਤੇ ਟਿਕ ਕਰੋਗੇ ਜੀ। ਫਿਰ ਚੌਦਾਂ ਨੰਬਰ ਕਾਲਮ ਵਿੱਚ ਤੁਸੀਂ ਜਿਹੜੀ ਵੀ ਕੈਟਾਗਰੀ, ਜਨਰਲ ਜਾਂ ਐਕਸ ਸਰਵਿਸਮੈਨ ਜਾਂ ਐਸਸੀ ਕੈਟਾਗਰੀ, ਜਿਹੜੀ ਵੀ ਕੈਟਾਗਰੀ ਤੋਂ ਬਿਲੋਂਗ ਕਰੋਗੇ, ਤੁਸੀਂ ਇਸ ਵਿੱਚ ਟਿਕ ਕਰੋਗੇ ਜੀ। ਪੰਦਰਾਂ ਨੰਬਰ ਕਾਲਮ ਵਿੱਚ ਕੈਂਡੀਡੇਟ ਫੀਸ ਦਾ ਵੇਰਵਾ, ਜਾਣੀ ਕਿ ਜੋ ਬੈਂਕ ਦਾ ਡਰਾਫਟ ਨੰਬਰ ਹੋਵੇਗਾ ਜੀ, ਉਹ ਇਸ ਵਿੱਚ ਲਿਖੇਗਾ। ਕਿੰਨੀ ਤਰੀਕ ਨੂੰ ਬੈਂਕ ਡਰਾਫਟ ਬਣਵਾਇਆ, ਉਸ ਦੀ ਮਿਤੀ ਲਿਖੇਗਾ ਅਤੇ ਕਿੰਨੀ ਫੀਸ, ਜਾਣੀ ਕਿ ਜਿਵੇਂ ਕਿ ਜਨਰਲ ਕੈਟਾਗਰੀ ਲਈ ਸੌ ਰੁਪਈਆ ਜਾਂ ਐਸਸੀ ਲਈ ਪੰਜਾਹ ਰੁਪਈਆ, ਤਾਂ ਤੁਸੀਂ ਇਸ ਵਿੱਚ ਲਿਖੋਗੇ ਅਤੇ ਕਿਹੜੀ ਬੈਂਕ ਤੋਂ ਤੁਸੀਂ ਡਰਾਫਟ ਬਣਵਾਇਆ, ਤੁਸੀਂ ਉਸ ਬੈਂਕ ਦਾ ਨਾਮ ਲਿਖੋਗੇ। ਅਤੇ ਸੋਲਾਂ ਨੰਬਰ ਕਾਲਮ ਵਿੱਚ ਜੇਕਰ ਤੁਹਾਡੇ ਤੇ ਕੋਈ ਵੀ ਕ੍ਰਿਮੀਨਲ ਕੇਸ ਦਰਜ ਹੈ ਤਾਂ ਤੁਸੀਂ ਹਾਂ ਜਾਂ ਨਾ ਤੇ ਟਿਕ ਕਰੋਗੇ ਜੀ। ਅਤੇ ਸਤਾਰਾਂ ਨੰਬਰ ਕਾਲਮ ਵਿੱਚ ਜੇਕਰ ਤੁਹਾਡੇ ਤੇ ਕੋਈ ਵੀ ਕਿ ਪੁਲਿਸ ਕੇਸ ਹੈ ਤਾਂ ਤੁਸੀਂ ਹਾਂ ਜਾਂ ਨਾ ਤੇ ਟਿਕ ਕਰੋਗੇ। ਅਤੇ ਅਠਾਰਾਂ ਨੰਬਰ ਕਾਲਮ ਵਿੱਚ ਜੇਕਰ ਤੁਸੀਂ ਕਿਸੇ ਵੀ ਵਿਭਾਗ ਵੱਲੋਂ ਅਯੋਗ ਘੋਸ਼ਿਤ ਕੀਤੇ ਗਏ ਹੋ ਤਾਂ ਤੁਸੀਂ ਹਾਂ ਜਾਂ ਨਾ ਤੇ ਹੀ ਟਿਕ ਕਰੋਗੇ ਜੀ। ਅਤੇ ਉੱਨੀ ਨੰਬਰ ਕਾਲਮ ਵਿੱਚ ਕੈਂਡੀਡੇਟ ਜਿਹੜੇ ਵੀ ਦਸਤਾਵੇਜ਼ ਆਪਦੇ ਐਪਲੀਕੇਸ਼ਨ ਪਰਫਾਰਮੇ ਨਾਲ ਅਟੈਚ ਕਰੇਗਾ ਜੀ, ਉਸ ਤੇ ਟਿਕ ਕਰੇਗਾ ਜੀ, ਜਿਵੇਂ ਕਿ ਅੱਠਵੀਂ ਕਲਾਸ ਦੇ ਸਰਟੀਫਿਕੇਟ ਦੀ ਫੋਟੋ ਕਾਪੀ, ਜਨਮ ਸਰਟੀਫਿਕੇਟ ਜਾਂ ਸਕੂਲ ਸਰਟੀਫਿਕੇਟ ਦੀ ਫੋਟੋਕਾਪੀ, ਐਸਸੀ ਕੈਟਾਗਰੀ ਸਰਟੀਫਿਕੇਟ ਦੀ ਫੋਟੋਕਾਪੀ ਅਤੇ ਦੋ ਪਾਸਪੋਰਟ ਸਾਈਜ਼ ਫੋਟੋਆਂ ਅਤੇ ਦੋ ਲਿਫਾਫੇ ਜਿਸ ਉੱਪਰ ਪੱਚੀ ਰੁਪਏ ਦੀਆਂ ਡਾਕ ਟਿਕਟਾਂ ਲੱਗੀਆਂ ਹੋਣਗੀਆਂ ਜੀ, ਜਿਸ ਉੱਪਰ ਕੈਂਡੀਡੇਟ ਆਪਦਾ ਪੂਰਾ ਐਡਰੈਸ ਲਿਖਿਆ ਹੋਵੇਗਾ ਜੀ। ਇਸ ਤੋਂ ਬਾਅਦ ਕੈਂਡੀਡੇਟ ਇਸ ਐਪਲੀਕੇਸ਼ਨ ਪਰਫਾਰਮੇ ਤੇ ਆਪਦੇ ਦਸਤਖਤ ਕਰਕੇ ਜੀ ਇਸ ਐਪਲੀਕੇਸ਼ਨ ਪਰਫਾਰਮੇ ਨੂੰ ਮਿਤੀ ਸੱਤ ਜਨਵਰੀ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੋਂ ਪਹਿਲਾਂ ਪਹਿਲਾਂ ਦਫ਼ਤਰ ਪੰਜਾਬ ਲੋਕ ਸੇਵਾ ਕਮਿਸ਼ਨ, ਬਰਾਦਰੀ ਗਾਰਡਨ, ਪਟਿਆਲਾ ਵਿਖੇ ਬਾਏ ਪੋਸਟ ਭੇਜਣੇ ਲਾਜ਼ਮੀ ਹੋਣਗੇ ਜੀ। ਜਿਹੜੇ ਕੈਂਡੀਡੇਟ ਇਸ ਤੋਂ ਬਾਅਦ ਵਿੱਚ ਐਪਲੀਕੇਸ਼ਨ ਪਰਫਾਰਮਾ ਸੈਂਡ ਕਰਨਗੇ ਜੀ, ਉਹਨਾਂ ਦਾ ਐਪਲੀਕੇਸ਼ਨ ਫਾਰਮ ਅਸੈਪਟ ਨਹੀਂ ਕਰਾਇਆ ਜਾਵੇਗਾ ਜੀ। ਇਸ ਦੀ ਆਖਰੀ ਮਿਤੀ ਸੱਤ ਜਨਵਰੀ ਦੋ ਹਜ਼ਾਰ ਪੱਚੀ ਹੋਵੇਗੀ ਜੀ ਅਤੇ ਕੈਂਡੀਡੇਟ ਆਪਦੇ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਆਪਦੀ ਯੋਗਤਾ ਦਾ ਸਰਟੀਫਿਕੇਟ, ਜਨਮ ਸਰਟੀਫਿਕੇਟ ਜਾਂ ਸਕੂਲ ਸਰਟੀਫਿਕੇਟ, ਜੇਕਰ ਤੁਸੀਂ ਐਸਸੀ ਕੈਟਾਗਰੀ ਤੇ ਐਸਸੀ ਕੈਟਾਗਰੀ ਦਾ ਸਰਟੀਫਿਕੇਟ ਅਤੇ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਅਤੇ ਬੈਂਕ ਡਰਾਫਟ ਜੋ ਕਿ ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਦੇ ਨਾਮ ਤੇ ਬਣਾਇਆ ਹੋਵੇਗਾ ਜੀ ਅਤੇ ਆਪਦੀਆਂ ਦੋ ਪਾਸਪੋਰਟ ਸਾਈਜ਼ ਫੋਟੋਆਂ ਕੰਪਲੀਟ ਤੁਸੀਂ ਸਾਰਾ ਐਪਲੀਕੇਸ਼ਨ ਪਰਫਾਰਮਾ ਬਾਈ ਪੋਸਟ ਭੇਜਣਾ ਲਾਜ਼ਮੀ ਹੋਵੇਗਾ ਜੀ। ਜੇਕਰ ਤੁਹਾਨੂੰ ਕੋਈ ਵੀ ਹੋਰ ਜਾਣਕਾਰੀ ਚਾਹੀਦੀ, ਤੁਸੀਂ ਵੀਡੀਓ ਵਿੱਚ ਕਮੈਂਟ ਕਰ ਸਕਦੇ ਹੋ ਜੀ। ਜੇਕਰ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।